ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਕਾਫੀ ਬਰਸਾਤ ਹੋਈ ਸੀ, ਜਿਸ ਕਾਰਨ ਕਈ ਪਿੰਡਾਂ ਦੇ ਪਿੰਡ ਪਾਣੀ ਦੀ ਮਾਰ ਹੇਠ ਆਏ ਸਨ ਅਤੇ ਕਿਸਾਨਾਂ ਦੀਆਂ ਸੈਂਕੜੇ ਏਕੜ ਫਸਲਾਂ ਬਰਬਾਦ ਹੋ ਗਈਆਂ ਸਨ। ਕਾਫੀ ਸਿਆਸੀ ਪਾਰਟੀਆਂ ਨੇ ਪਾਣੀ ਦੀ ਮਾਰ ਹੇਠਾਂ ਆਏ ਪਿੰਡਾਂ ਦਾ ਦੌਰਾ ਵੀ ਕੀਤਾ ਸੀ। ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਨ੍ਹਾਂ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਹੈ, ਉਹਨਾਂ ਦਾ ਇੱਕ ਇੱਕ ਰੁਪਈਆ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ, ਲੇਕਿਨ ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦੇ ਸਿਰਫ ਵਾਅਦੇ ਬਣ ਕੇ ਹੀ ਰਹਿ ਗਏ। ਜਦੋਂ ਇੱਕ ਸਾਲ ਬਾਅਦ ਨੁਕਸਾਨੀ ਗਈ ਫਸਲ ਦੇ ਮਾਲਕ ਕਿਸਾਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਮੁਆਵਜ਼ਾ ਤਾਂ ਕੀ ਮਿਲਣਾ, ਸਾਡੀ ਤਾਂ ਕੋਈ ਬਾਤ ਪੁੱਛਣ ਵੀ ਨਹੀਂ ਆਇਆ, ਨਾ ਹੀ ਸਰਕਾਰਾਂ ਨੇ ਹਜੇ ਤੱਕ ਕੁਝ ਦਿੱਤਾ।
ਕੀ ਨਾਂ ਤੁਹਾਡਾ?
ਝਲਮਣ ਸਿੰਘ।
ਕਿਹੜਾ ਪਿੰਡ ਆ?
ਗੋਬਿੰਦਪੁਰ।
ਪਿਛਲੇ ਸਾਲ ਜਿਸ ਵੇਲੇ ਇੱਥੇ ਹੜ੍ਹ ਆਏ ਸੀਗੇ, ਤੁਹਾਡਾ ਕਿੰਨਾ ਕੁ ਉਦੋਂ ਨੁਕਸਾਨ ਹੋਇਆ ਸੀ?
3 ਕਿੱਲੇ ਮੱਕੀ ਦੇ ਸੀ, ਐਡੇ ਐਡੇ ਨਿਸਰੇ, ਸਭ ਗਲ ਗਿਆ ਵਿੱਚ ਹੀ।
ਤੇ ਉਹਦਾ ਮੁਆਵਜ਼ਾ ਕੋਈ ਮਿਲਿਆ ਸੀ?
ਨਾ ਜੀ ਨਾ, ਨੌ ਬਿਨ ਮੁਆਵਜ਼ਾ ਸਾਰੀ ਜ਼ਿੰਦਗੀ 'ਚ ਕਦੀ ਕਿਸੇ ਨੇ ਦਿੱਤਾ ਤਾਂ।
ਨਹੀਂ, ਕਿਹਾ ਸੀਗਾ ਭਗਵੰਤ ਮਾਨ ਉਹਨਾਂ ਨੇ।
ਕਿਸੇ ਨੇ ਕੁਛ ਨਹੀਂ ਦਿੱਤਾ।
ਕੁਛ ਵੀ ਦਿੱਤਾ ਨਾ ਭਗਵੰਤ ਮਾਨ ਨੇ ਨਾ।
ਖਰਚਾ 40-50 ਹਜ਼ਾਰ ਉੱਪਰ ਕਰਕੇ ਬਹਿ ਗਏ ਆ।
ਦੁਬਾਰਾ ਲਾਏ ਪੰਜ ਖੇਤ ਅਸੀਂ। ਕਿਸੇ ਦੁਬਾਰਾ ਅਸੀਂ ਇਹ ਸਾਰੇ ਪੰਜ ਖੇਤ ਦੁਬਾਰਾ ਲਾਏ ਆ ਪੱਟ ਕੇ, ਸਾਰੇ ਮਰ ਗਏ ਸੀ। ਕਿਸੇ ਨੇ ਨਾ ਪੁੱਛਿਆ ਕਿ ਨਾ ਕਿਸੇ ਨੇ ਕੋਈ ਮੁਆਵਜ਼ਾ ਦਿੱਤਾ ਅੱਜ ਤਾਈਂ।
ਕਿੰਨਾ ਕੁ ਨੁਕਸਾਨ ਹੋਇਆ ਸੀ?
ਨੁਕਸਾਨ ਹੁਣ ਲਾ ਲਓ, ਸਮਝ ਲਾ 40-50, 2 ਕੁ ਲੱਖ ਦਾ ਤਾਂ ਹੋਇਆ ਹੀ ਹੋਊ ਵਿੱਚੇ ਖਰਚ।
ਜ਼ਮੀਨ ਕਿਹੜੇ ਪਿੰਡ 'ਚ ਪੈਂਦੀ?
ਗੋਬਿੰਦਪੁਰ 'ਚ।
ਠੀਕ ਹੈ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਹਰਬੰਸ ਸਿੰਘ।
ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਲਾਇਆ ਸੀਗਾ ਝੋਨਾ, ਹਾਂਜੀ, ਉਹ ਠੀਕ ਰਹਿ ਗਿਆ ਕਿ ਉਹ ਵੀ ਮਤਲਬ?
ਉਹ ਠੀਕ ਰਹਿ ਗਿਆ, ਓਦਾਂ ਫਿਰ ਪਹਿਲੇ ਨਾਲ ਦੀ ਗੱਲ ਥੋੜ੍ਹਾ ਬਣਦੀ ਆ। ਓਨਾ ਝਾੜ ਨਹੀਂ ਨਿਕਲਦਾ।
ਤੇ ਹੁਣ ਇਸ ਵੇਈਂ ਦੀ ਕੋਈ ਸਫਾਈ ਹੋਈ?
ਸਫਾਈ ਹੁਣੇ ਹੋ ਕੇ ਹਟੀ ਆ।
ਅੱਛਾ, ਦੁਬਾਰਾ ਇਹ 'ਚ ਪਾਣੀ ਛੱਡਿਆ ਅਜੇ ਕਿ ਨਹੀਂ?
ਹੁਣ ਛੱਡ ਦਿੱਤਾ ਪਾਣੀ।
ਠੀਕ ਹੈ।
ਹਾਂਜੀ।
ਸਫਾਈ ਪੂਰੀ ਹੋਈ ਹੈ?
ਹਾਂਜੀ, ਇਹ ਹੁਣ ਗਾਹਾਂ ਪਤਾ ਨਹੀਂ, ਸਾਡੇ ਪਿੰਡ ਦੇ ਤਾਂ ਐਨ ਹੋ ਗਏ।
ਕਰ ਗਏ, ਬਾਕੀ ਗਾਹਾਂ ਪਤਾ ਕੋਈ ਨਹੀਂ।
ਹਾਂਜੀ।
ਠੀਕ ਹੈ।
ਸਾਨੂੰ ਆਪਣੇ ਪਿੰਡ ਦਾ ਪਤਾ ਵੀ ਇੱਥੇ ਹੋ ਗਈ ਆ।
ਚਾਹੁੰਦੇ ਆ? ਪਿਛਲੀ ਵਾਰ ਤੁਸੀਂ ਲਿਖ ਕੇ ਵੀ ਦਿੱਤਾ ਆ ਐਸਡੀਐਮ ਨੂੰ ਜਾਂ ਤਹਿਸੀਲਦਾਰ ਨੂੰ ਲਿਖ ਕੇ ਦਿੱਤਾ ਸੀਗਾ ਕਿ ਸਾਡੇ ਇੰਨੇ ਇੰਨੇ ਖੇਤਾਂ ਦਾ ਨੁਕਸਾਨ ਹੋ ਗਿਆ।
ਹਾਂਜੀ।
ਉਹਦੇ ਪੈਸੇ ਹਲੇ ਤਾਈਂ ਮਿਲੇ ਆ?
ਨਹੀਂ ਜੀ, ਕੋਈ ਇੱਕ ਨਵਾਂ ਪੈਸਾ ਨਹੀਂ ਮਿਲਿਆ, ਤਾਂ ਮੁੜ ਕੇ ਕਿਸੇ ਨੇ ਪੁੱਛਿਆ ਵੀ ਨਹੀਂ।
ਉਸ ਵੇਲੇ ਇੱਥੇ ਮੰਤਰੀ ਵੀ ਆਏ ਸੀਗੇ?
ਮੰਤਰੀ ਸੁਖਬੀਰ ਵੀ ਆਇਆ, ਇਹ ਪੁਲ ਤੇ ਖੜ ਕੇ ਦੇਖ ਕੇ ਗਿਆ।
ਆਪਣੇ ਦੂਆ
ਕਿਸੇ ਨੇ ਨਹੀਂ ਪੁੱਛਿਆ।
ਆਹ ਡਾਕਟਰ ਐਮਐਲਏ ਜਿਹੜਾ ਸੀਗਾ ਸਾਡੇ ਹਲਕੇ 'ਚ,
ਹਾਂਜੀ, ਸੁੱਖੀ ਵੀ ਆਇਆ ਸੀ।
ਸੁਖਬੀਰ ਬਾਦਲ ਆਇਆ।
ਦੇਣਾ ਆਏ ਤਾਂ ਸਾਰੇ ਹੀ ਆ ਇੱਥੇ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਦੇਖ ਕੇ ਚਲੇ ਗਏ ਵੀ ਹਾਂ ਪਾਣੀ ਚੜ੍ਹਿਆ ਆ।
ਪਾਣੀ ਕਿੰਨਾ ਕੁ ਸੀਗਾ ਉਸ ਵੇਲੇ?
ਪਾਣੀ ਤਾਂ ਤੁਹਾਨੂੰ ਦੱਸਿਆ ਵੀ ਇਹਦੇ ਬਰਾਬਰ ਪਾਣੀ ਆਉਂਦਾ ਸੀ, ਤੁਸੀਂ ਇਹ ਹਿਸਾਬ ਲਾ ਲਓ ਹੁਣ।
ਇਹਨਾਂ ਅੰਦਰ
ਹਾਂ। ਆਹ ਮੋਟਰ ਲੁਕੀ ਹੋਈ ਸੀਗੀ, ਇਹ ਹਿਸਾਬ ਲਾਓ।
ਕਿੰਨੇ ਕੁ ਖੇਤ ਸੀਗੇ ਤੁਹਾਡੇ ਜਿਹੜੇ?
ਆਹ ਦੋ ਖੇਤ ਆ ਮੇਰੇ ਇੱਥੇ।
ਕੋਈ ਪੈਸਾ ਨਹੀਂ ਮਿਲਿਆ?
ਨਾ, ਕੋਈ ਪੈਸਾ ਨਹੀਂ, ਕੋਈ ਆਇਆ ਹੀ ਨਹੀਂ ਮੁੜ ਕੇ। ਪੈਸਾ ਤਾਂ ਇੱਕ ਪਾਸੇ ਰਿਹਾ, ਕਿਸੇ ਨੇ ਪੁੱਛੀ ਨਹੀਂ, ਬਾਤ ਹੀ ਨਹੀਂ ਪੁੱਛੀ।
ਲਾ ਲਓ ਜੀ ਵੀ ਆਹ ਸੜਕ ਕਿੰਨੀ ਉੱਚੀ ਆ।
ਆਹ ਸੜਕ ਦੇ ਉੱਤੇ 1.5 ਫੁੱਟ ਪਾਣੀ ਉੱਪਰ ਚੱਲਦਾ ਸੀ, ਇਹ ਹਿਸਾਬ ਲਾ ਲਓ ਤੁਸੀਂ।
2 ਫੁੱਟ ਪਾਣੀ।
ਤੇ ਤੁਸੀਂ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਕਿਸੇ ਦੀ ਮੁਰਗੀ ਵੀ ਜੇ ਮਰ ਗਈ ਉਹਦੇ ਵੀ ਅਸੀਂ ਪੈਸੇ ਦੇਵਾਂਗੇ?
ਨਾ ਜੀ, ਕਿਸੇ ਨੇ ਨਹੀਂ।
ਉਹ ਸਾਨੂੰ ਤਾਂ ਕੱਖ ਨਹੀਂ ਮਿਲਿਆ, ਨਾ ਕੋਈ ਇੱਥੇ ਅੱਜ ਤਾਈਂ ਆ ਕੇ ਕੋਈ ਖੜਾ ਹੋਇਆ, ਨਾ ਕਿਸੇ ਨੇ ਪੁੱਛਿਆ ਮੁੜ ਕੇ।
ਕੋਈ ਅੰਦਾਜ਼ਾ ਇੱਥੇ ਕਿੰਨੇ ਕੁ ਖੇਤਾਂ ਦਾ, ਮਤਲਬ ਕਿੰਨੇ ਕੁ ਕਿਸਾਨਾਂ ਦਾ ਤੇ ਨੁਕਸਾਨ ਹੋ ਗਿਆ ਸੀ?
ਖੇਤਾਂ ਦਾ ਹੁਣ ਆਹ ਏਰੀਆ ਸਾਰਾ ਹੀ ਲਾ ਲਓ, ਸਾਰਾ ਹੀ ਏਰੀਆ ਪਾਣੀ ਦੇ ਮਾਰ ਹੇਠ ਸੀ। ਉਹ ਪੁਰਾਣੀ ਵੇਈਂ ਮੋਹਰੇ ਚੱਲਦੀ ਆ, ਯਾਨੀ ਉਹ ਵੀ ਚੜ੍ਹੀ ਹੋਈ ਸੀ ਪੂਰੀ।
ਜਾ ਕੇ
200 ਖੇਤ ਦੇ ਲਗਭਗ ਹੋਊਗਾ?
ਹਾਂ, ਹੋਣਾ ਜ਼ਿਆਦਾ।
ਜ਼ਿਆਦਾ ਆ।
ਵੇਈਂ ਆ, ਇਹ ਅੱਗੇ ਕਿੰਨੇ ਕੁ ਪਿੰਡਾਂ ਨੂੰ ਲੱਗਦੀ ਆ?
ਦੇਖੋ ਜੀ, ਇਹ ਵੇਈਂ ਗਾਹਾਂ ਜਾਂਦੀ ਸਿੱਧੀ।
ਇਹ ਤਾਂ ਕਈ ਪਿੰਡ ਲੱਗਦੇ ਆ ਵੀ ਗਾਹਾਂ ਬਾਹਰੋਂ ਲੱਗਦਾ।
ਜਿਹੜੀ ਪੁਰਾਣੀ ਵੇਈਂ ਆ, ਉਹ ਇਹਦੇ ਵਿੱਚ ਪਾਈ ਹੋਈ ਆ ਲਿਆ ਕੇ।
ਕਈ ਪਿੰਡ ਆ, ਚੇਤਾ, ਕੰਗਰੋਲ।
ਇੱਥੇ ਚਾਰ ਚੁਫੇਰੇ ਦਾ ਪਾਣੀ ਪਾਣੀ ਤੁਰਿਆ ਫਿਰਦਾ ਸੀ ਤੇ ਇੱਥੇ ਪੁੱਛਣਾ ਕਿਸੇ ਨੂੰ ਆ ਕੇ, ਕੋਈ ਆਇਆ ਇੱਥੇ? ਕਿਸੇ ਨੇ ਪੁੱਛੀ ਨਹੀਂ, ਬਾਤ ਹੀ ਨਹੀਂ ਪੁੱਛੀ।
ਇਹ ਚਹੇੜੂ ਜਾ ਕੇ ਖਤਮ ਹੁੰਦੀ ਪਈ ਉਦਾਂ।